ਸਟਾਪਰਾਂ ਦੇ ਵਿੱਚੋਂ ਪਾਲਾ ਬਹੁਤ ਵਧੀਆ, ਖੁਸ਼ੀਆ ਵਧੀਆ, ਅਰਸ਼ ਚੋਲਾ ਸਾਹਿਬ ਵਧੀਆ, ਸੰਦੀਪ ਨੰਗਲ ਅੰਬੀਆ ਲੰਮੇ ਸਮੇਂ ਤੋਂ ਤੁਰਿਆ ਆਉਂਦਾ, ਮੰਗੀ ਤੁਰਿਆ ਆਉਂਦਾ, ਸਮਝਦੇ ਹੋ? ਇਹ ਸਾਰੇ ਹੀ ਕਹਿ ਲਓ ਵੀ ਇੱਕ ਮੈਸੇਜ, ਤੁਸੀਂ ਇਹਨਾਂ ਨੂੰ ਦੇਖ ਕੇ ਤੁਹਾਨੂੰ ਇੱਕ ਮੈਸੇਜ ਮਿਲਦਾ। ਹੁਣ ਜੇ ਕੋਈ ਬੰਦਾ ਦੁੱਲੇ ਦੀ ਗੇਮ ਨੂੰ ਚੰਗੀ ਤਰ੍ਹਾਂ ਵਾਚ ਕਰੇ ਤਾਂ ਉਹਦੇ ਵਿੱਚ ਬੜੇ ਮੈਸੇਜ ਮਿਲਦੇ ਆ ਉਹਨਾਂ ਦੇ। ਦਰਅਸਲ ਕੀ ਆ, ਸਮੇਂ-ਸਮੇਂ ਤੇ ਪਲੇਅਰ ਜਿਹੜੇ ਆ, ਪਹਿਲਾਂ ਲਾਲਾ ਉੱਠਿਆ ਬਹੁਤ ਵਧੀਆ, ਫਿਰ ਆਪਣੇ ਚਿਸ਼ਤੀ ਉੱਠਿਆ, ਮਾਨਾ ਉੱਠਿਆ। ਹੁਣ ਇਸ ਟਾਈਮ ਕਹਿ ਲਓ ਉਹਨਾਂ ਦਾ ਜਿਹੜਾ ਯੰਗਸਟਰ ਸਟਾਰ ਆ, ਉਹ ਹੀਰਾ ਬੱਟ ਆ, ਤੇ ਉਹਦੀ ਜਿਹੜੀ ਪ੍ਰੈਕਟਿਸ ਮਿਹਨਤ ਆ, ਉਹ ਆਪਣੇ ਕਹਿ ਲਓ ਅਬਾਸ ਬੱਟ ਜਿਹੜਾ ਉਹਦਾ ਮਾਮਾ ਲੱਗਦਾ, ਉਹ ਕਰਾ ਰਿਹਾ, ਉਹਦਾ ਉਹਨੂੰ ਬੜਾ ਪਲੱਸ ਪੁਆਇੰਟ ਆ। ਰਾਣਾ ਅਨੀਸ਼ਾਲ ਹੋਇਆ, ਵੱਡਾ ਵੱਡਾ ਜਵੇਦ ਜੰਜੂਆ ਸੀਗਾ ਤੇ ਛੋਟਾ ਜੰਜੂਆ, ਇਹ ਜਿਹੜੇ ਬੜੇ ਲੰਮਾ ਸਮਾਂ ਖੇਡੇ ਆ, ਉਹਨਾਂ ਦੇ ਵਿੱਚ ਲੰਮਾ ਸਮਾਂ ਖੇਡਣ ਦਾ ਇੱਕ ਰੀਜ਼ਨ ਹੋਰ ਆ, ਉਹਨਾਂ ਦੀ ਬਾਕੀ ਗੇਮਾਂ ਦੇ ਬਰਾਬਰ ਹੀ ਕਬੱਡੀ ਨੂੰ ਮਾਨਤਾ ਪਾਕਿਸਤਾਨ ਦੇ ਵਿੱਚ, ਤੇ ਉਹਨਾਂ ਨੂੰ ਇਹਦਾ ਬੈਨੀਫਿਟ ਜ਼ਿਆਦਾ ਮਿਲਦਾ। ਸਟਾਰ ਨੇ ਜਿਨ੍ਹਾਂ ਦੇ ਵਿੱਚ ਦੁੱਲਾ, ਸੁਲਤਾਨ, ਪਾਲਾ, ਖੁਸ਼ੀ, ਅਰਸ਼, ਉਹ ਕਿਤੇ ਨਾ ਕਿਤੇ ਏਜ ਫੈਕਟ ਪੈਂਦਾ। ਉਹ ਅੱਜ ਦੇ ਯੰਗਸਟਰ ਸਟਾਰ ਨੇ, 20 20 25 25 ਕਬੱਡੀਆਂ, 26 26 ਕਬੱਡੀਆਂ ਪਾਉਣ ਦੇ ਉਹਨਾਂ 'ਚ ਸਟੈਮਨਾ, ਤੇ ਉਹ ਕਿਤੇ ਨਾ ਕਿਤੇ ਫਿਰ ਬੀਟ ਕਰ ਜਾਂਦੇ ਆ। ਸਾਡਾ ਨਾ ਸਭ ਤੋਂ ਪਹਿਲਾਂ ਸੰਨ 2000 ਦੇ ਵਿੱਚ ਨਹੀਂ ਹਰਜੀਤ ਕਬੱਡੀ ਕਲੱਬ ਬਾਜਾਖਾਨਾ ਬਣਾਈ ਸੀ ਜੀ। ਉਹ ਬਾਅਦ ਦੇ ਵਿੱਚ ਉਸ ਦੇ ਵਿੱਚ ਪਲੇਅਰ ਜ਼ਿਆਦਾ ਹੋ ਗਏ, ਫਿਰ ਉਹਦੇ ਵਿੱਚੋਂ ਦੋ ਟੀਮਾਂ ਡਿਵਾਈਡ ਹੋ ਗਈਆਂ ਸੀਗੀਆਂ, ਹਰਜੀਤ ਕਬੱਡੀ ਕਲੱਬ ਬਾਜਾਖਾਨਾ ਤੇ DAV kabaddi club Bathinda, DAV college Bathinda, Malwa kabaddi club Bathinda, ਜੋ ਬਹੁਤ ਲੰਮਾ ਸਮਾਂ ਚੱਲਿਆ। ਉਹ ਬੜਾ ਵਧੀਆ ਗਰੁੱਪ ਸੀਗਾ, ਫੈਮਿਲੀ ਸੀ, ਸਾਰੇ ਹਮ ਉਮਰ ਸੀਗੇ, ਸਟੂਡੈਂਟ ਸੀ ਸਾਰੇ, ਉਦੋਂ ਇਕੱਠੇ ਹੋ ਗਏ ਤੇ ਕਾਫੀ ਲੰਮਾ ਸਮਾਂ ਉਹ ਚੱਲਦੀ ਰਹੀ ਅਕੈਡਮੀ। ਯੰਗਸਟਰ ਪਲੇਅਰ ਨੇ ਹੁਣ ਜਿਹੜੀ ਐਕਸਰਸਾਈਜ਼ ਆ, ਇਹ ਡਿਫਰੈਂਟ ਕਰਦੇ ਆ। ਹੁਣ ਜੇ ਆਪਾਂ ਗੱਲ ਕਰੀਏ, ਪਹਿਲੇ ਸਮਿਆਂ ਦੇ ਵਿੱਚ ਇੰਨੀ ਸਪੀਡ ਨਹੀਂ ਸੀ ਕਬੱਡੀ ਦੇ ਵਿੱਚ। ਹੁਣ ਅੱਗੇ ਹੁਣ ਕਬੱਡੀ ਦੇ ਵਿੱਚ ਸਪੀਡ, ਸਟੈਮਿਨਾ, ਸਟਰੈਂਥ, ਐਵਰੀਥਿੰਗ ਹੁਣ ਕਹਿ ਲਓ ਵੀ ਪਰਫੈਕਟ। ਇਹਨੂੰ ਕਮਰਸ਼ੀਅਲ ਤੌਰ ਤੇ ਪਲੇਅਰ ਖੇਡਦੇ ਆ। ਪਹਿਲਾਂ ਕੀ ਆ, ਨਾਲ ਆਪਣੇ ਕੰਮਕਾਜ ਵੀ ਰੁਝੇਵੇਂ ਵੀ ਕਰਦੇ ਰਹਿੰਦੇ ਸੀ, ਕਬੱਡੀ ਵੀ ਖੇਡੀ ਜਾਂਦੇ ਸੀ, ਪਰ ਹੁਣ ਪਲੇਅਰ ਜਿਹੜੇ ਆ ਇਹਦੇ ਤੇ 24 ਆਵਰ ਕਹਿ ਲਓ ਸਾਰਾ ਸਾਲ ਹੀ ਉਹ ਕਬੱਡੀ ਤੇ ਹੀ ਨੇ। ਇਹਦਾ ਚੀਜ਼ ਦਾ ਬਹੁਤ ਫਰਕ ਪੈਂਦਾ। ਬਿਲਕੁਲ ਸੰਤੁਸ਼ਟ ਆ ਜੀ। ਪ੍ਰਮਾਤਮਾ ਨੇ ਅੱਜ ਤੱਕ ਕਹਿ ਲਓ ਵੀ ਜੋ ਵੀ ਚਾਹਿਆ, ਉਹ ਪ੍ਰਮਾਤਮਾ ਨੇ ਬਹੁਤ ਨੇੜੇ ਹੋ ਕੇ ਦਿੱਤਾ, ਬਹੁਤ ਜ਼ਿਆਦਾ ਦਿੱਤਾ। ਇੰਨੀ ਸ਼ਾਇਦ ਸਾਡੀ ਔਕਾਤ ਨਹੀਂ ਸੀ ਜਿੰਨਾ ਉਹਨਾਂ ਨੇ ਦਿੱਤਾ। ਪਰ ਬੰਦਾ ਤਾਂ ਹੁਣ ਕਹਿ ਲਓ ਕਿ ਰੱਜਦਾ ਤਾਂ ਹੈ ਨਹੀਂਗਾ, ਤੇ ਇੰਨਾ ਮਾਣ, ਸੱਟਾਂ ਫੇਟਾਂ ਤੋਂ ਲੱਗੀਆਂ ਵੀ ਰਿਕਵਰ ਹੋਈਆਂ, ਤੇ ਬੜਾ ਕਹਿ ਲਓ ਵੀ ਜੋ ਵੀ ਮੰਗਿਆ ਉਸ ਪ੍ਰਮਾਤਮਾ ਨੇ ਦਿੱਤਾ ਜੀ। ਮੈਂ ਦਰਸ਼ਕਾਂ ਨੂੰ ਇਹੀ ਗੱਲ ਕਹਾਂਗਾ ਕਿ ਜਿਹੜੇ ਪਿੰਡਾਂ ਦੇ ਵਿੱਚ ਤੁਸੀਂ ਦੋ ਦੋ ਜਾਂ ਤਿੰਨ ਤਿੰਨ ਟੂਰਨਾਮੈਂਟ ਕਰਾਉਣੇ ਆ, ਇਕੱਠੇ ਹੋ ਕੇ ਇੱਕ ਟੂਰਨਾਮੈਂਟ ਕਰਾਇਆ ਕਰੋ, ਜ਼ਿਆਦਾ ਬਿਹਤਰ ਆ। ਕਬੱਡੀ ਨੂੰ ਲੌਂਗ ਟਾਈਮ ਲੰਮਾ ਲੈ ਕੇ ਜਾਣ ਦੇ ਲਈ ਤੁਸੀਂ ਪ੍ਰੋਪਰ ਪਲੈਨਿੰਗ ਦੇ ਨਾਲ ਇਹਨੂੰ ਚਲਾਓਗੇ ਜੇ ਦੇਖੋਗੇ, ਸਿਰਫ ਸ਼ਾਰਟ ਟਾਈਮ ਨਾ ਦੇਖੋ ਅੱਜ ਕੌਣ ਟੂਰਨਾਮੈਂਟ ਤੇ ਬੈਸਟ ਰਹਿ ਗਿਆ, ਹਨਾ। ਤੁਸੀਂ ਉਹਨੂੰ ਲੰਮਾ ਸਮਾਂ ਲੈ ਕੇ ਜਾਓ, ਤੁਸੀਂ ਉਹਨੂੰ ਵੱਧ ਇੰਜੋਏ ਕਰੋ। ਪ੍ਰਮਾਤਮਾ ਨੂੰ ਪਤਾ ਜੀ, ਜਿੰਨਾ ਟਾਈਮ ਸੱਟ ਫੇਟ ਤੋਂ ਬਚਾਈ ਰੱਖਿਆ ਉਹਨੇ, ਬਾਕੀ ਦਰਸ਼ਕਾਂ ਦਾ ਪਿਆਰ ਰਿਹਾ ਉਹਨਾਂ ਟਾਈਮ। ਏਜ ਫੈਕਟ ਬਹੁਤ ਪੈਂਦਾ। ਪਹਿਲਾਂ ਜਦੋਂ ਖੇਡਦੇ ਸੀ ਤਾਂ ਬਾਡੀ ਬਹੁਤ ਜਲਦੀ ਏਜ ਤੇ ਕੀ ਹੁੰਦਾ ਆ, ਜਦੋਂ ਤੁਸੀਂ ਏਜ ਦੇ ਮੁਤਾਬਕ ਬਾਡੀ ਨੂੰ ਫਿੱਟ ਕਰਦੇ ਆ, ਉਹਨੂੰ ਪੀਕ ਟਾਈਮ ਤੇ ਲੈ ਕੇ ਜਾਂਦੇ ਆ, ਤਾਂ ਉਹਨੂੰ ਬਹੁਤ ਲੰਮਾ ਸਮਾਂ ਲੱਗਦਾ। ਜਦੋਂ ਤੁਹਾਡੀ ਥੋੜੀ ਏਜ ਹੋ ਜਾਂਦੀ ਹੈ ਤੇ ਇੰਜਰੀ ਬਹੁਤ ਜਲਦੀ ਆਉਂਦੀ ਆ, ਉਹ ਇੰਜਰੀ ਰਿਕਵਰ ਹੋਣ ਨੂੰ ਟਾਈਮ ਜ਼ਿਆਦਾ ਲੱਗਦਾ। ਤੇ ਪਹਿਲਾਂ ਜਦੋਂ ਯੰਗ ਹੁੰਦਾ ਬੰਦਾ, ਇੰਜਰੀ ਹੁੰਦੀ ਆ, ਬਹੁਤ ਜਲਦੀ ਰਿਕਵਰ ਹੋ ਜਾਂਦੀ ਹੈ, ਕਿਉਂਕਿ ਉਹਦੇ ਮਸਲ ਦੇ ਵਿੱਚ ਰਿਲੈਕਸੇਸ਼ਨ, ਆਪਣੇ ਕਹਿ ਲਓ ਵੀ ਫਲੈਕਸੀਬਿਲਿਟੀ ਹੁੰਦੀ ਆ। ਏਜ ਦਾ ਇਫੈਕਟ ਇਹੀ ਪੈਂਦਾ ਕਿ ਉਹਦੀ ਬਾਡੀ ਜਿਹੜੀ ਰਿਕਵਰੀ ਘਟਾ ਦਿੰਦੀ ਆ। ਲੱਖਾ ਗਾਜੀਪੁਰ ਤੇ ਜੀਤਾ ਮੋੜ, ਮੈਂ ਇਹਨਾਂ ਨੂੰ ਬੜਾ ਨੇੜਿਓਂ ਦੇਖਿਆ ਵੀ ਆ, ਮੈਂ ਇਹਨਾਂ ਨੂੰ ਰਹਿਣ ਦਾ ਮੌਕਾ ਵੀ ਮਿਲਿਆ ਤੇ ਉਹਨਾਂ ਦੇ ਨਾਲ ਮੈਚ ਵੀ ਖੇਡਿਆ। ਉਹਨਾਂ ਨੇ ਕਾਫੀ ਵਾਰੀ ਬਹੁਤ ਕੁਝ ਦੱਸਿਆ ਵੀ ਆ। ਰੇਡਰਾਂ ਦੇ ਵਿੱਚੋਂ ਦੁੱਲਾ ਬਹੁਤ ਵਧੀਆ, ਸੁਲਤਾਨ ਬਹੁਤ ਵਧੀਆ, ਹੀਰਾ ਬੱਟ ਬਹੁਤ ਵਧੀਆ, ਗਗਨ ਜੋਗੇਵਾਲ ਬਹੁਤ ਵਧੀਆ, ਉਹਦੇ ਇੰਜਰੀ ਹੋ ਗਈ ਹੁਣ, ਰਾਜੂ, ਮਨਜੋਤ, ਇਹ ਸਾਰੇ ਹੀ ਵਧੀਆ ਨੇ। ਇਹ ਪਲੇਅਰ ਦੇ ਨਾਲ ਨਾਲ ਇਨਸਾਨ ਵੀ ਵਧੀਆ ਨੇ।